ਬਠਿੰਡਾ ਨਗਰ ਨਿਗਮ ਦੇ ਮੇਅਰ ਦੇ ਨਾਮ ਤੇ ਠੱਗੀ ਮਾਰਨ ਵਾਲੇ ਤੇ ਕੀਤਾ ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਅਤੇ ਇਸ ਨੂੰ ਕੀਤਾ ਗ੍ਰਿਫਤਾਰ। ਡੀਐਸਪੀ ਸਿਟੀ 1 ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਵਿਅਕਤੀ ਤੇ ਇਸ ਤੋਂ ਪਹਿਲਾਂ ਵੀ ਕਾਫੀ ਸਾਰੇ ਮੁਕੱਦਮੇ ਇਸ ਤਰ੍ਹਾਂ ਦੇ ਠੱਗੀ ਮਾਰਨ ਦੇ ਹਨ ਅਤੇ ਦੋ ਪਰਚੇ ਇਸ ਦੇ ਵਿੱਚ ਜੇਲ੍ਹ ਦੇ ਵਿੱਚ ਆਪਣਾ ਹੋਰ ਵੀ ਇਸ ਤਰ੍ਹਾਂ ਦੇ ਹਨ। ਇਸ ਵਿਅਕਤੀ ਵੱਲੋਂ ਬਠਿੰਡਾ ਨਗਰ ਨਿਗਮ ਦੇ ਮੇਅਰ ਦਾ ਨਾਮ ਲਿਆ ਗਿਆ ਅਤੇ ਕਿਸੇ ਵਿਅਕਤੀ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੀ ਜਦ ਸੂਚਨਾ ਬਠਿੰਡਾ ਪੁਲਿਸ ਨੂੰ ਮਿਲੀ ਤਾਂ ਬਠਿੰਡਾ ਪੁਲਿਸ ਵੱਲੋਂ ਇਸ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੁਣ ਇਸ ਦਾ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਇਸ ਵਿਅਕਤੀ ਨੇ ਬਠਿੰਡਾ ਦੇ ਅੰਦਰ ਹੋਰ ਬਠਿੰਡਾ ਨਗਰ ਨਿਗਮ ਦੇ ਮੇਅਰ ਦੇ ਨਾਮ ਤੇ ਕਿੰਨੀਆਂ ਕੁ ਠੱਗੀਆਂ ਮਾਰੀਆਂ ਹਨ। ਹੁਣ ਇਸ ਦੀ ਇੱਕ ਆਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਵਿਅਕਤੀ ਕਿਸੇ ਵਿਅਕਤੀ ਦੇ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਉਸ ਦੇ ਵਿੱਚ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਦਾ ਨਾਮ ਲਿਆ ਜਾ ਰਿਹਾ ਹੈ। ਪਰ ਹੁਣ ਬਠਿੰਡਾ ਪੁਲਿਸ ਵੱਲੋਂ ਇਸ ਠੱਗ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਗਿਆ। ਇਸ ਤੇ ਪਰਚਾ ਦਰਜ ਕੀਤਾ ਗਿਆ ਹੈ। ਧੋਖਾਧੜੀ ਦਾ ਪਰਚਾ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਜਿਹੜਾ ਬਠਿੰਡਾ ਪੁਲਿਸ ਵੱਲੋਂ ਕੀਤਾ ਗਿਆ ਹੈ। ਆਓ ਉਸ ਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਸਿਟੀ 1 ਇਸ ਸਾਰੇ ਮਾਮਲੇ ਨੂੰ ਲੈ ਕੇ ਅਤੇ ਕਿਹੜੀਆਂ-ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਵੱਲੋਂ ਕੀਤਾ ਗਿਆ ਹੈ ਮਾਮਲਾ ਦਰਜ ਅਤੇ ਅਗਲੀ ਕਾਰਵਾਈ ਇਹਨਾਂ ਤੇ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ। ਆਓ ਉਸ ਨੂੰ ਸੁਣਾਉਂਦੇ ਇਸ ਸੰਬੰਧੀ ਸਾਰੀ ਉਹਨਾਂ ਦੀ ਜ਼ੁਬਾਨੀ, ਡੀਐਸਪੀ ਸਿਟੀ 1 ਕੀ ਕਹਿੰਦੇ ਹਨ ਇਸ ਮਾਮਲੇ ਨੂੰ ਲੈ ਕੇ।
ਮੇਅਰ ਸਾਹਿਬ ਤੋਂ ਕੀ ਮਾਮਲਾ ਸੀ ਇਹ ਕੀ ਕਾਰਵਾਈ?
ਨਹੀਂ, ਮੇਅਰ ਸਾਹਿਬ ਤੋਂ ਫਿਰੌਤੀ ਨਹੀਂ ਸੀ ਮੰਗੀ ਗਈ। ਇਹ ਰਵੀ ਕੁਮਾਰ ਹੈ, ਆਰਕੇ ਮਨੀ ਟ੍ਰਾਂਸਫਰ ਤੇ ਲੱਗਿਆ ਹੋਇਆ ਮੁੰਡਾ। ਇਹਨੂੰ 19/1 ਨੂੰ ਫੋਨ ਆਇਆ ਵੀ ਪਹਿਲਾਂ ਤਾਂ ਕੋਈ ਬੋਲਿਆ, ਆਪਦੀ ਆਵਾਜ਼ ਹੀ ਬਦਲ ਕੇ ਬੋਲਿਆ ਵੀ ਮੈਂ ਆਪਣਾ ਮੇਅਰ ਸਾਹਿਬ ਗੱਲ ਕਰਨਗੇ। ਫਿਰ ਉਹ ਮੇਅਰ ਸਾਹਿਬ ਦੀ ਆਵਾਜ਼ ਕੱਢ ਕੇ ਤੇ ਉਹਨੇ ਬੋਲਣਾ ਸ਼ੁਰੂ ਕੀਤਾ ਵੀ ਤੁਸੀਂ ਕਿੱਥੇ ਕਿੱਥੇ, ਪਤਾ ਕਰਨਾ ਸ਼ੁਰੂ ਕੀਤਾ ਵੀ ਆਪਣਾ ਫੀਸਾਂ ਭਰਦੇ ਹੋ, ਵੀ ਅਸੀਂ ਇੱਥੇ ਇੱਕ ਦਿੱਲੀ ਯੂਨੀਵਰਸਿਟੀ ਦੀ ਫੀਸ ਭਰਨੀ ਸੀ ਤੇ ਆਪਣਾ ਵੀ ਤੁਸੀਂ ਇੱਥੇ ਕਰਦੇ ਹੋ, ਤੇ ਇਹਨੇ ਦੱਸਿਆ ਜੀ ਵੀ ਅਸੀਂ ਇੰਟਰਨੈਸ਼ਨਲ ਟ੍ਰਾਂਜੈਕਸ਼ਨਸ ਕਰਦੇ ਆ, ਜਿਹੜੀ ਆਪਣਾ ਕੰਟਰੀ ਦੇ ਅੰਦਰ ਕਿਸੇ ਯੂਨੀਵਰਸਿਟੀ, ਕਿਸੇ ਸਕੂਲ ਵਗੈਰਾ ਦੀ ਫੀਸ ਨਹੀਂ ਭਰਦੇ। ਤੇ ਬਾਅਦ ਚ ਜਾਂਚ ਤੋਂ ਪਤਾ ਲੱਗਿਆ ਵੀ ਇਹ ਇੱਕ ਭਲਿੰਦਰਪਾਲ ਸਿੰਘ ਦਾ ਨਾਂ ਦਾ ਬੰਦਾ ਸੀਗਾ, ਜਿਹੜਾ ਪਿੱਛੋਂ ਦੇਹਰਾਦੂਨ ਦਾ ਰਹਿਣ ਵਾਲਾ ਹੈ, ਹੁਣ ਮੁਹਾਲੀ ਵਿਖੇ ਰਹਿ ਰਿਹਾ ਸੀਗਾ। ਤੇ ਇਹਦਾ ਕੰਮ ਹੀ ਇਹ ਸੀਗਾ ਵੀ ਆਵਾਜ਼ ਬਦਲ ਕੇ ਕਿਸੇ ਨੂੰ ਫੋਨ ਕਰਦਾ ਸੀ ਤੇ ਲੋਕਾਂ ਨੂੰ ਆਪਦਾ ਸ਼ਿਕਾਰ ਬਣਾਉਂਦਾ ਸੀ ਤੇ ਠੱਗੀਆਂ ਮਾਰਦਾ ਸੀ।
ਹੁਣ ਤੱਕ ਕਿੰਨੇ ਕੁ ਠੱਗ ਇਸ ਤਰ੍ਹਾਂ ਦੇ ਸ਼ਿਕਾਰ ਕੀਤੇ ਗਏ ਨੇ?
ਇਹਦੇ ਖਿਲਾਫ 419, 420, ਮਤਲਬ ਕੋਈ ਹੋਰ ਬਣ ਕੇ ਤੇ ਠੱਗੀ ਮਾਰਨ ਦੇ, ਇਸ ਮਾਮਲੇ ਤੋਂ ਪਹਿਲਾਂ 10 ਮਾਮਲੇ ਦਰਜ ਹੈ ਜੀ। ਦੋ ਮਾਮਲੇ ਇਹਦੇ ਤੇ ਜੇਲ੍ਹ 'ਚ ਫੋਨ ਫੜੇ ਜਾਣ ਤੇ ਦਰਜ ਹੈ।
ਸਾਰੇ ਹੀ ਮੇਅਰ ਸਾਹਿਬ ਦੇ ਨਾਂ ਤੇ ਉਹ ਠੱਗੀਆਂ?
ਨਹੀਂ, ਨਹੀਂ, ਨਹੀਂ ਜੀ, ਕੋਈ ਕੋਈ ਕੁਛ ਬਣ ਕੇ, ਕੋਈ ਕੁਛ ਬਣ ਕੇ।
ਕਾਰਵਾਈ ਕਿਸ ਤਰ੍ਹਾਂ ਦੀ ਹੋਈ ਹੈ?
ਹਾਂ, ਇਹਦੇ ਤੇ ਜਿਵੇਂ ਪੁਰਾਣੀ ਆਈਪੀਸੀਸੀ 419, 420 ਦਾ ਪਰਚਾ ਰਜਿਸਟਰ ਕਰਕੇ ਇਹਦੀ ਗ੍ਰਿਫਤਾਰੀ ਕੀਤੀ ਗਈ।
ਇਹਦੇ ਨਾਲ ਕੌਣ ਇਨਵੋਲਵ ਕੌਣ ਹੈ, ਸਾਥੀ ਕੌਣ ਹੈ ਇਹਦੇ ਜਿੰਨੇ ਵੀ, ਉਹਨਾਂ ਤੇ ਵੀ ਕਾਰਵਾਈ ਹੋਈ?
ਨਹੀਂ ਜੀ, ਇਕੱਲਾ ਹੀ ਕੰਮ ਕਰਦਾ ਸੀ ਤੇ ਇਹਦਾ ਮੋਡਸ ਆਪਰੈਂਡੀ ਇਹੀ ਸੀਗਾ ਵੀ ਕਿਸੇ ਦੀ ਆਵਾਜ਼ ਕੱਢ ਕੇ, ਆਵਾਜ਼ ਇਹ ਤਰ੍ਹਾਂ ਤਰ੍ਹਾਂ ਦੀ ਕੱਢ ਲੈਂਦਾ ਹੈ, ਫਿਲਮੀ ਹਸਤੀਆਂ ਦੀ ਵੀ ਕੱਢ ਲੈਂਦਾ ਹੈ, ਹੋਰ ਵੀ ਹੈ, ਤੇ YouTube ਤੋਂ ਵੀਡੀਓ ਦੇਖ ਕੇ ਅਗਲੇ ਦੀ ਆਵਾਜ਼ ਦੀ ਨਕਲ ਮਾਰ ਕੇ ਤੇ ਲੋਕਾਂ ਨੂੰ ਸ਼ਿਕਾਰ ਬਣਾਉਂਦਾ ਸੀ।
ਹੁਣ ਤੱਕ ਕੁਝ ਬਰਾਮਦ ਹੋਇਆ ਜੀ?
ਇਹ ਆਪਦੇ ਟੈਲੀਫੋਨ ਨਾਲ ਹੀ ਕਰਦਾ ਸੀਗਾ ਜੀ ਕੰਮ, ਫੋਨ ਨਹੀਂ ਕਰਦਾ ਸੀ ਲੋਕਾਂ ਨੂੰ। ਤੇ ਜਿਵੇਂ ਹੁਣ ਇਹਨੇ ਪਦਮ ਮਹਿਤਾ ਬਣ ਕੇ ਤੇ ਫੀਸ ਭਰਵਾਉਣੀ ਸੀ ਤੇ ਇਹਦੀ ਟਾਰਗੇਟ ਸੀਗਾ ਵੀ 25-30 ਹਜ਼ਾਰ ਦੀ ਠੱਗੀ ਮਾਰ ਲਾਂਗੇ।
ਠੀਕ।